ਬੀਤੇ ਦਿਨੀ ਬਟਾਲਾ ਰੋਡ ਦੇ ਵਿੱਚ ਬੈਂਕ ਦੇ ਬਾਹਰ ਇੱਕ ਲੁੱਟ ਹੋਈ ਸੀਗੀ। ਉਸ ਲੁੱਟ ਦੇ ਆਰੋਪੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਸਾਡੇ ਨਾਲ ਪ੍ਰਭਜੋਤ ਸਿੰਘ ਵਿਰਕ ਇਸ ਦੀ ਜਾਣਕਾਰੀ ਦੇਣਗੇ। ਸਰ, ਕਿ ਮਾਮਲਾ ਹੱਲ ਹੋ ਗਿਆ ਹੈ, ਕੀ ਕੀ ਸਾਹਮਣੇ ਆਇਆ?
ਇਹ 6 ਤਰੀਕ ਨੂੰ ਸਾਡੇ FIR number 6 ਦਰਜ ਹੋਈ ਸੀ ਪੁਲਿਸ ਸਟੇਸ਼ਨ ਸਦਰ ਦੇ ਵਿੱਚ, 392 34 IPC ਨਾਲ ਜਿਹੜਾ ਸੀਗਾ ਆਰਮਜ਼ ਐਕਟ ਦੇ ਤਹਿਤ। ਇਹਦੇ ਵਿੱਚ ਤਿੰਨ ਦੋਸ਼ੀ ਸੀਗੇ, ਜੋਬਨ, ਧਰਮਿੰਦਰ ਤੇ ਗੁਰਦਾਸ। ਇਹ ਤਿੰਨੇ ਗ੍ਰਿਫਤਾਰ ਕਰ ਲਏ ਗਏ ਨੇ ਤੇ ਇਹਨਾਂ ਦੇ ਕੋਲੋਂ ਜਿਹੜਾ ਵਾਰਦਾਤ ਵਿੱਚ ਵਰਤਿਆ ਗਿਆ ਸੀਗਾ ਇੱਕ ਦੇਸੀ ਕੰਟਰੀ ਮੇਡ ਕੱਟਾ, ਉਹ ਬਰਾਮਦ ਕੀਤਾ, ਰੌਂਦ ਤੇ ਇੱਕ ਜਿਹੜਾ ਦਾਤਰ ਹੈਗਾ। ਤੇ ਇਹਨਾਂ ਨੇ ਜਿਹੜਾ ਬਟਾਲਾ ਰੋਡ ਤੇ ਸਨਸਨੀ ਦਿਨੇ ਹੋਈ ਸੀ, ਇਸ ਕਰਕੇ ਥੋੜੀ ਸੈਂਸਿਟੀਵਿਟੀ ਜ਼ਿਆਦਾ ਸੀਗੀ। SBI ਜਿਹੜੀ ਸੀਗੀ, ਕਸਟਮਰ ਸਰਵਿਸ ਪੁਆਇੰਟ ਜਿਹੜਾ ਸੀਗਾ, ਉੱਥੇ ਇਹਨਾਂ ਨੇ ਕੀਤੀ ਸੀਗੀ। ਸੋ ਇਸ ਕਰਕੇ ਜਿਹੜਾ ਥੋੜੀ ਸੈਂਸਿਟੀਵਿਟੀ ਸੀਗੀ ਔਰ ਇਸ ਕੇਸ ਨੂੰ ਜਿਹੜਾ ਅਸੀਂ ਕਾਫੀ ਮਿਹਨਤ ਤੋਂ ਬਾਅਦ ਜਿਹੜਾ ਹੈਗਾ ਇਹ ਟ੍ਰੇਸ ਕਰ ਲਿਆ ਜੀ।
ਕੋਈ ਮੁੱਢਲੀ ਜਾਣਕਾਰੀ ਚ ਆਇਆ ਕਿ ਇਹਨਾਂ ਦਾ ਰਿਕਾਰਡ ਕ੍ਰਿਮੀਨਲ ਹੈ, ਇਹ ਪਹਿਲੇ ਕੋਈ ਕ੍ਰਿਮੀਨਲ ਦੀ ਐਕਟੀਵਿਟੀਜ਼ ਰਹੀਆਂ ਨੇ ਜਾਂ ਇਹਨਾਂ ਦਾ ਕੋਈ ਪਹਿਲੇ ਮਾਮਲਾ ਹੈ?
ਜਿਹੜਾ ਗੁਰਦਾਸ ਹੈ, ਉਹਦੇ ਉੱਤੇ ਇੱਕ ਪਹਿਲਾ ਮੁਕੱਦਮਾ ਦਰਜ ਹੈ ਲੁੱਟ ਖੋਹ ਦਾ। ਜਿਹੜੇ ਦੂਸਰੇ ਵਿਅਕਤੀ ਹੈਗੇ ਨੇ, ਉਹਨਾਂ ਦੇ ਉੱਤੇ ਹਜੇ ਮੁਕੱਦਮਾ ਨਹੀਂ ਹੈਗਾ, ਫਿਰ ਵੀ ਤਫਤੀਸ਼ ਕਰ ਰਹੇ ਹਾਂ।
ਕੋਈ ਸਿਰਫ ਗੁਰਦਾਸ ਦੇ ਉੱਤੇ ਹੀ ਹੈ ਇਹਨਾਂ, ਬਾਕੀ ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਬਾਕੀਆਂ ਦੇ ਉੱਤੇ ਕੋਈ ਨਹੀਂ ਹੈਗਾ। ਕਿਤੇ ਹੋਰ ਵੀ ਇਨਵੋਲਵ ਹੈ ਕੋਈ ਲੜਾਈ ਝਗੜੇ ਦੇ ਵਿੱਚ, ਕਿਸੇ ਤਰ੍ਹਾਂ ਦਾ ਇਹਨਾਂ ਦੇ ਉੱਤੇ ਕੋਈ ਕੇਸ ਹੋਇਆ ਹੋਵੇ ਕੋਈ?
ਜਿਹੜਾ ਉੱਤੇ 109 ਉਹਨਾਂ ਦੀ ਜ਼ਰੂਰ ਹੋਈ ਹੋਈ ਹੈ ਇੱਕ ਦੀ, ਹੋਰ ਵਿਅਕਤੀ ਦੀ, ਬਟ ਜਿਹੜਾ ਦੂਸਰਾ ਗੁਰਦਾਸ ਹੈ, ਉਹਦੇ ਉੱਤੇ ਹੀ ਮੁਕੱਦਮਾ ਦਰਜ ਹੈਗਾ ਜੀ।
ਇਹ ਉੱਥੋਂ ਬੈਂਕ ਦੇ ਨਜ਼ਦੀਕ ਕਿਤੇ ਰਹਿਣ ਵਾਲੇ ਸੀ?
ਇਹਨਾਂ ਵਿੱਚੋਂ ਇੱਕ ਦੋਸ਼ੀ ਜਿਹੜਾ ਹੈਗਾ, ਉਹ ਬਟਾਲਾ ਰੋਡ ਦਾ ਹੀ ਰਹਿਣ ਵਾਲਾ ਸੀ। ਉਹਨੇ ਹੀ ਰੈਕੀ ਕੀਤੀ ਸੀਗੀ, ਉਹਨੂੰ ਵੀ ਪਤਾ ਸੀਗਾ ਕਿ ਇੱਥੇ ਬੈਂਕ ਦੇ ਵਿੱਚ ਕਾਫੀ ਪੈਸਾ ਹੁੰਦਾ ਜਿਹੜਾ ਲੋਕ ਡਿਪੋਜ਼ਿਟ ਕਰਦੇ ਆ, ਉਸ ਕਰਕੇ ਉਹਨਾਂ ਨੇ ਲੁੱਟ ਖੋਹ ਦਾ।
ਤੁਸੀਂ ਰਿਮਾਂਡ ਲਿਆ, ਰਿਮਾਂਡ ਕਿੰਨੇ ਦਿਨ ਦਾ ਮਿਲ ਗਿਆ?
ਰਿਮਾਂਡ ਅਜੇ ਲਿਆ ਜੀ ਇਹਨਾਂ ਦਾ, ਰਿਮਾਂਡ ਲੈ ਕੇ ਫਿਰ ਹੋਰ ਪੁੱਛਗਿੱਛ ਕੀਤੀ ਜਾਏਗੀ ਜੀ। Thank you ਜੀ।
ਸੋ ਪ੍ਰਭਜੋਤ ਸਿੰਘ ਵਿਰਕ ਸਾਨੂੰ ਜਾਣਕਾਰੀ ਦੇ ਰਹੇ ਸੀਗੇ। ਬੀਤੇ ਦਿਨੀ ਬਟਾਲਾ ਰੋਡ ਤੇ SBI branch ਦੇ ਬਾਹਰ ਇੱਕ ਲੁੱਟ ਹੋਈ ਸੀਗੀ। ਲੁੱਟ ਦੇ ਵਿੱਚ ਤਿੰਨ ਲੋਕ ਇਨਵੋਲਵ ਸਨ ਔਰ ਤਿੰਨਾਂ ਨੂੰ ਕਾਬੂ ਕਰ ਲਿਆ ਗਿਆ ਹੈ। ਕੜੀ ਮੁਸ਼ੱਕਤ ਤੋਂ ਬਾਅਦ ਉਹਨਾਂ ਨੂੰ ਪੇਸ਼ ਕਰਕੇ ਰਿਮਾਂਡ ਤੇ ਲੈ ਲਿਆ ਗਿਆ ਹੈ। ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, Dainik Savera TV, ਅੰਮ੍ਰਿਤਸਰ। ਬੀਤੇ ਦਿਨੀ ਬਟਾਲਾ ਰੋਡ ਦੇ ਵਿੱਚ ਬੈਂਕ ਦੇ ਬਾਹਰ ਇੱਕ ਲੁੱਟ ਹੋਈ ਸੀਗੀ। ਉਸ ਲੁੱਟ ਦੇ ਆਰੋਪੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਸਾਡੇ ਨਾਲ ਪ੍ਰਭਜੋਤ ਸਿੰਘ ਵਿਰਕ ਇਸ ਦੀ ਜਾਣਕਾਰੀ ਦੇਣਗੇ। ਸਰ, ਕਿ ਮਾਮਲਾ ਹੱਲ ਹੋ ਗਿਆ ਹੈ, ਕੀ ਕੀ ਸਾਹਮਣੇ ਆਇਆ?
ਇਹ 6 ਤਰੀਕ ਨੂੰ ਸਾਡੇ FIR number 6 ਦਰਜ ਹੋਈ ਸੀ ਪੁਲਿਸ ਸਟੇਸ਼ਨ ਸਦਰ ਦੇ ਵਿੱਚ, 392 34 IPC ਨਾਲ ਜਿਹੜਾ ਸੀਗਾ ਆਰਮਜ਼ ਐਕਟ ਦੇ ਤਹਿਤ। ਇਹਦੇ ਵਿੱਚ ਤਿੰਨ ਦੋਸ਼ੀ ਸੀਗੇ, ਜੋਬਨ, ਧਰਮਿੰਦਰ ਤੇ ਗੁਰਦਾਸ। ਇਹ ਤਿੰਨੇ ਗ੍ਰਿਫਤਾਰ ਕਰ ਲਏ ਗਏ ਨੇ ਤੇ ਇਹਨਾਂ ਦੇ ਕੋਲੋਂ ਜਿਹੜਾ ਵਾਰਦਾਤ ਵਿੱਚ ਵਰਤਿਆ ਗਿਆ ਸੀਗਾ ਇੱਕ ਦੇਸੀ ਕੰਟਰੀ ਮੇਡ ਕੱਟਾ, ਉਹ ਬਰਾਮਦ ਕੀਤਾ, ਰੌਂਦ ਤੇ ਇੱਕ ਜਿਹੜਾ ਦਾਤਰ ਹੈਗਾ। ਤੇ ਇਹਨਾਂ ਨੇ ਜਿਹੜਾ ਬਟਾਲਾ ਰੋਡ ਤੇ ਸਨਸਨੀ ਦਿਨੇ ਹੋਈ ਸੀ, ਇਸ ਕਰਕੇ ਥੋੜੀ ਸੈਂਸਿਟੀਵਿਟੀ ਜ਼ਿਆਦਾ ਸੀਗੀ। SBI ਜਿਹੜੀ ਸੀਗੀ, ਕਸਟਮਰ ਸਰਵਿਸ ਪੁਆਇੰਟ ਜਿਹੜਾ ਸੀਗਾ, ਉੱਥੇ ਇਹਨਾਂ ਨੇ ਕੀਤੀ ਸੀਗੀ। ਸੋ ਇਸ ਕਰਕੇ ਜਿਹੜਾ ਥੋੜੀ ਸੈਂਸਿਟੀਵਿਟੀ ਸੀਗੀ ਔਰ ਇਸ ਕੇਸ ਨੂੰ ਜਿਹੜਾ ਅਸੀਂ ਕਾਫੀ ਮਿਹਨਤ ਤੋਂ ਬਾਅਦ ਜਿਹੜਾ ਹੈਗਾ ਇਹ ਟ੍ਰੇਸ ਕਰ ਲਿਆ ਜੀ।
ਕੋਈ ਮੁੱਢਲੀ ਜਾਣਕਾਰੀ ਚ ਆਇਆ ਕਿ ਇਹਨਾਂ ਦਾ ਰਿਕਾਰਡ ਕ੍ਰਿਮੀਨਲ ਹੈ, ਇਹ ਪਹਿਲੇ ਕੋਈ ਕ੍ਰਿਮੀਨਲ ਦੀ ਐਕਟੀਵਿਟੀਜ਼ ਰਹੀਆਂ ਨੇ ਜਾਂ ਇਹਨਾਂ ਦਾ ਕੋਈ ਪਹਿਲੇ ਮਾਮਲਾ ਹੈ?
ਜਿਹੜਾ ਗੁਰਦਾਸ ਹੈ, ਉਹਦੇ ਉੱਤੇ ਇੱਕ ਪਹਿਲਾ ਮੁਕੱਦਮਾ ਦਰਜ ਹੈ ਲੁੱਟ ਖੋਹ ਦਾ। ਜਿਹੜੇ ਦੂਸਰੇ ਵਿਅਕਤੀ ਹੈਗੇ ਨੇ, ਉਹਨਾਂ ਦੇ ਉੱਤੇ ਹਜੇ ਮੁਕੱਦਮਾ ਨਹੀਂ ਹੈਗਾ, ਫਿਰ ਵੀ ਤਫਤੀਸ਼ ਕਰ ਰਹੇ ਹਾਂ।
ਕੋਈ ਸਿਰਫ ਗੁਰਦਾਸ ਦੇ ਉੱਤੇ ਹੀ ਹੈ ਇਹਨਾਂ, ਬਾਕੀ ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਬਾਕੀਆਂ ਦੇ ਉੱਤੇ ਕੋਈ ਨਹੀਂ ਹੈਗਾ।
ਕਿਤੇ ਹੋਰ ਵੀ ਇਨਵੋਲਵ ਹੈ ਕੋਈ ਲੜਾਈ ਝਗੜੇ ਦੇ ਵਿੱਚ, ਕਿਸੇ ਤਰ੍ਹਾਂ ਦਾ ਇਹਨਾਂ ਦੇ ਉੱਤੇ ਕੋਈ ਕੇਸ ਹੋਇਆ ਹੋਵੇ ਕੋਈ?
ਜਿਹੜਾ ਉੱਤੇ 109 ਉਹਨਾਂ ਦੀ ਜ਼ਰੂਰ ਹੋਈ ਹੋਈ ਹੈ ਇੱਕ ਦੀ ਹੋਰ ਵਿਅਕਤੀ ਦੀ, ਬਟ ਜਿਹੜਾ ਦੂਸਰਾ ਗੁਰਦਾਸ ਹੈ ਉਹਦੇ ਉੱਤੇ ਹੀ ਮੁਕੱਦਮਾ ਦਰਜ ਹੈ ਜੀ।
ਇਹ ਉੱਥੋਂ ਬੈਂਕ ਦੇ ਨਜ਼ਦੀਕ ਕਿਤੇ ਰਹਿਣ ਵਾਲੇ ਸੀਗੇ?
ਇਹਨਾਂ ਵਿੱਚੋਂ ਇੱਕ ਦੋਸ਼ੀ ਜਿਹੜਾ ਹੈਗਾ ਉਹ ਬਟਾਲਾ ਰੋਡ ਦਾ ਹੀ ਰਹਿਣ ਵਾਲਾ ਸੀ, ਉਹਨੇ ਹੀ ਰੈਕੀ ਕੀਤੀ ਸੀਗੀ, ਉਹਨੂੰ ਵੀ ਪਤਾ ਸੀਗਾ ਕਿ ਇੱਥੇ ਬੈਂਕ ਦੇ ਵਿੱਚ ਕਾਫੀ ਪੈਸਾ ਹੁੰਦਾ ਜਿਹੜਾ ਜੋ ਲੋਕ ਡਿਪੋਜ਼ਿਟ ਕਰਦੇ ਆ, ਉਸ ਕਰਕੇ ਉਹਨਾਂ ਨੇ ਲੁੱਟ ਖੋਹ ਦਾ।
ਤੁਸੀਂ ਰਿਮਾਂਡ ਲਿਆ, ਰਿਮਾਂਡ ਕਿੰਨੇ ਦਿਨ ਦਾ ਮਿਲ ਗਿਆ?
ਰਿਮਾਂਡ ਅਜੇ ਲਿਆ ਜੀ ਇਹਨਾਂ ਦਾ, ਰਿਮਾਂਡ ਲੈ ਕੇ ਫਿਰ ਹੋਰ ਪੁੱਛਗਿੱਛ ਕੀਤੀ ਜਾਏਗੀ ਜੀ। Thank you ਜੀ।
ਸੋ ਪ੍ਰਭਜੋਤ ਸਿੰਘ ਵਿਰਕ ਸਾਨੂੰ ਜਾਣਕਾਰੀ ਦੇ ਰਹੇ ਸੀਗੇ, ਬੀਤੇ ਦਿਨੀ ਬਟਾਲਾ ਰੋਡ ਤੇ SBI branch ਦੇ ਬਾਹਰ ਇੱਕ ਲੁੱਟ ਹੋਈ ਸੀਗੀ। ਲੁੱਟ ਦੇ ਵਿੱਚ ਤਿੰਨ ਲੋਕ ਇਨਵੋਲਵ ਸਨ ਔਰ ਤਿੰਨਾਂ ਨੂੰ ਕਾਬੂ ਕਰ ਲਿਆ ਗਿਆ ਹੈ। ਕੜੀ ਮੁਸ਼ੱਕਤ ਤੋਂ ਬਾਅਦ ਉਹਨਾਂ ਨੂੰ ਪੇਸ਼ ਕਰਕੇ ਰਿਮਾਂਡ ਤੇ ਲੈ ਲਿਆ ਗਿਆ ਹੈ। ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, Dainik Savera TV, Amritsar.